ਪੰਜਾਬ ਵਿੱਚ ਅੱਜ ਫਿਰ ਤੋਂ ਡਾਕਟਰਾਂ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਤੇ ਪੰਜਾਬ ਭਰ ਦੇ ਹਸਪਤਾਲਾਂ ਵਿੱਚ ਡਾਕਟਰਾਂ ਨੇ ਹੜਤਾਲ ਹੈ ਜਿਹੜੀ ਉਹ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਹਸਪਤਾਲ ਜਾ ਰਹੇ ਹੋ ਤਾਂ ਹਸਪਤਾਲ ਤੋਂ ਜਾਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਿਓ, ਕਿਉਂਕਿ ਜੇਕਰ ਤੁਸੀਂ ਹਸਪਤਾਲ ਪਹੁੰਚ ਗਏ ਹੋ ਤਾਂ ਤੁਹਾਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਤਾਂ ਡਾਕਟਰਾਂ ਵੱਲੋਂ ਅੱਜ ਪੰਜਾਬ ਭਰ ਵਿੱਚ OPD ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ ਤੇ ਜਿੱਥੇ ਅਸੀਂ ਬੀਤੇ ਦਿਨਾਂ ਹੀ ਦੇਖਿਆ ਗਿਆ ਸੀ ਕਿ ਕਲਕੱਤਾ ਕਾਂਡ ਨੂੰ ਲੈ ਕੇ ਵੱਡਾ ਜਿਹੜਾ ਪ੍ਰਦਰਸ਼ਨ ਆ ਪੰਜਾਬ ਭਰ ਵਿੱਚ, ਪੂਰੇ ਦੇਸ਼ ਭਰ ਵਿੱਚ ਡਾਕਟਰਾਂ ਨੇ ਕੀਤਾ ਸੀ, ਪਰ ਉੱਥੇ ਹੀ ਹੁਣ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਦੇ ਡਾਕਟਰਾਂ ਨੇ ਮੁੜ ਤੋਂ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਰੋਸ ਪ੍ਰਦਰਸ਼ਨ ਆ ਜਿਹੜੇ ਡਾਕਟਰ ਕਰਨਗੇ, ਯਾਨੀ ਕਿ 3 ਘੰਟੇ ਜਿਹੜੀ OPD ਬੰਦ ਰਹੇਗੀ। 8 ਵਜੇ ਤੋਂ ਲੈ ਕੇ 11 ਵਜੇ ਤੱਕ OPD ਬੰਦ ਰੱਖੀ ਜਾਏਗੀ ਅਤੇ ਉਸ ਤੋਂ ਬਾਅਦ ਕੰਮਕਾਜ ਸ਼ੁਰੂ ਹੋਏਗਾ। ਜੇਕਰ ਤੁਸੀਂ ਸਵੇਰੇ ਸਵੇਰੇ ਹਸਪਤਾਲ ਜਾਣਾ ਚਾਹੁੰਦੇ ਹੋ ਮਰੀਜ਼ ਨੂੰ ਲੈ ਕੇ ਅਤੇ ਜਲਦੀ ਆਪਣੇ ਮਰੀਜ਼ ਨੂੰ ਦਵਾਈ ਦਵਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਖਬਰ ਜ਼ਰੂਰ ਸੁਣ ਲਿਓ, ਕਿਉਂਕਿ ਡਾਕਟਰਾਂ ਨੇ 3 ਘੰਟਿਆਂ ਦੇ ਲਈ OPD ਬੰਦ ਰੱਖਣ ਦਾ ਐਲਾਨ ਕੀਤਾ ਤੇ ਆਪਣੀਆਂ ਮੰਗਾਂ ਜਿਹੜੀਆਂ ਡਾਕਟਰਾਂ ਨੇ ਸਰਕਾਰ ਅੱਗੇ ਰੱਖੀਆਂ ਨੇ ਤੇ ਅਲਟੀਮੇਟਮ ਜਿਹੜਾ 16 ਸਤੰਬਰ ਤੱਕ ਸਰਕਾਰ ਨੂੰ ਦਿੱਤਾ ਗਿਆ ਹੈ, ਜਿਸ ਵਿੱਚ ਕਿ ਸੁਰੱਖਿਆ ਨੂੰ ਲੈ ਕੇ ਡਾਕਟਰਾਂ ਦੀ ਸੁਰੱਖਿਆ ਅਹਿਮ ਜਿਹੜੀ ਆ ਉਹ ਮੁੱਦਾ ਰੱਖਿਆ ਗਿਆ। ਭਰਤੀ ਤੇ ਪ੍ਰਮੋਸ਼ਨ ਦੀ ਜਿਹੜੀ ਆ ਮੰਗ ਕਰ ਰਹੇ ਨੇ ਡਾਕਟਰ। ਤਾਂ ਇਹ ਜਿਹੜੀਆਂ 3 ਤੋਂ 4 ਮੰਗਾਂ ਅਹਿਮ ਨੇ ਜਿਹੜੀਆਂ ਡਾਕਟਰਾਂ ਦੀਆਂ, ਤੇ ਉੱਥੇ ਹੀ ਡਾਕਟਰਾਂ ਦਾ ਕਹਿਣਾ ਹੈ ਕਿ ਜਿਹੜੀ ਭਰਤੀ ਆ ਉਹ ਰੈਗੂਲਰ ਭਰਤੀ ਕੀਤੀ ਜਾਵੇ। 50% ਤੋਂ ਵੱਧ ਜਿਹੜੀਆਂ ਅਸਾਮੀਆਂ ਖਾਲੀ ਪਈਆਂ ਨੇ, ਜਿਸ ਦੇ ਚੱਲਦਿਆਂ ਡਾਕਟਰ ਜਿਹੜੇ ਆ ਖੱਜਲ ਖਵਾਰ ਹੁੰਦੇ ਨੇ। ਜਿੱਥੇ ਮਰੀਜ਼ ਡਾਕਟਰਾਂ ਨਾਲ ਬਹਿਸਬਾਜ਼ੀ ਕਰਦੇ ਨੇ ਤਾਂ ਉੱਥੇ ਹੀ ਡਾਕਟਰ ਵੀ ਖੱਜਲ ਖਵਾਰ ਹੁੰਦੇ ਨੇ। ਹਾਲਾਂਕਿ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਬਹੁਤ ਸਾਰੇ ਮਰੀਜ਼ ਆ ਜਿਹੜੇ ਉਹ ਦਵਾਈਆਂ ਤੋਂ ਹੀ ਵਾਂਝੇ ਰਹਿ ਜਾਂਦੇ ਆ ਜਾਂ ਉਹਨਾਂ ਨੂੰ ਜਦੋਂ ਤੱਕ ਡਾਕਟਰ ਕੋਲ ਪਹੁੰਚਣ ਦਾ ਸਮਾਂ ਮਿਲਦਾ ਹੈ ਤਾਂ ਉਹ ਜਿਹੜਾ ਸਮਾਂ ਪੂਰਾ ਹੋ ਜਾਂਦਾ ਤੇ ਡਿਊਟੀ ਖਤਮ ਹੋ ਜਾਂਦੀ ਹੈ, ਜਿਸ ਦੇ ਚੱਲਦਿਆਂ ਬਹੁਤ ਸਾਰੇ ਮਰੀਜ਼ ਆ ਜਿਹੜੇ ਅਜਾਈਂ ਹੀ ਖੱਜਲ ਖਵਾਰ ਹੋ ਕੇ ਆਪਣੇ ਘਰਾਂ ਨੂੰ ਵਾਪਸ ਜਾਂਦੇ ਨੇ। ਤਾਂ ਡਾਕਟਰਾਂ ਨੇ ਜਿਹੜੀ ਮੰਗ ਰੱਖੀ ਹੈ ਕਿ ਜੋ ਖੱਜਲ ਖੁਆਰੀ ਮਰੀਜ਼ਾਂ ਦੀ ਡਾਕਟਰਾਂ ਸਿਰ ਬੰਨ੍ਹੀ ਜਾਂਦੀ ਹੈ ਜਾਂ ਬੰਨ੍ਹੀ ਜਾਂਦੀ ਹੈ ਕਿ ਡਾਕਟਰ ਨਹੀਂ ਮਿਲਦੇ ਜਾਂ ਡਾਕਟਰ ਸਾਨੂੰ ਨਹੀਂ ਪੁੱਛਦੇ, ਤਾਂ ਉਹ ਇਹ ਕਾਰਨ ਹੈ ਕਿ 50% ਅਸਾਮੀਆਂ ਜਿਹੜੀਆਂ ਹਸਪਤਾਲਾਂ ਵਿੱਚ ਖਾਲੀ ਪਈਆਂ ਨੇ, ਇਸ ਨੂੰ ਜਲਦ ਤੋਂ ਜਲਦ ਜਿਹੜੀ ਸਰਕਾਰ ਭਰੇ, ਜਿਸ ਦੇ ਚੱਲਦਿਆਂ ਮਰੀਜ਼ ਖੱਜਲ ਖੁਆਰ ਨਾ ਹੋਣ ਤੇ ਡਾਕਟਰਾਂ ਨਾਲ ਬਹਿਸਬਾਜ਼ੀ ਨਾ ਹੋਵੇ। ਤਾਂ ਇਹ ਜਿਹੜੀ ਡਾਕਟਰਾਂ ਦੀ ਮੰਗ ਹੈ ਤੇ ਜਿਹੜੀ ਇਹ ਕਾਲ ਦਿੱਤੀ ਗਈ ਆ, ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਵੱਲੋਂ ਹੜਤਾਲ ਦੀ ਕਾਲ ਦਿੱਤੀ ਗਈ ਹੈ ਤੇ 3 ਘੰਟੇ ਜਿਹੜੇ ਆ ਹੜਤਾਲ ਰਹੇਗੀ। ਤਾਂ 16 ਸਤੰਬਰ ਤੱਕ ਹੜਤਾਲ ਹੈ ਜਿਹੜੀ ਇਹ 3 ਘੰਟੇ ਜਿਹੜੀ ਆ ਰੋਜ਼ਾਨਾ ਰਿਹਾ ਕਰੇਗੀ ਅਤੇ ਹਸਪਤਾਲ ਵਿੱਚ ਮਰੀਜ਼ਾਂ ਨੂੰ ਇਸ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਖਾਸ ਕਰਕੇ ਉਹ ਲੋਕ ਜਿਹੜੇ ਆਪਣੇ ਮਰੀਜ਼ਾਂ ਨੂੰ ਹਸਪਤਾਲ ਲਿਜਾਂਦੇ ਨੇ ਤੇ ਜਲਦੀ ਜਲਦੀ ਦਵਾਈ ਦਵਾ ਕੇ ਘਰ ਛੱਡ ਕੇ ਅੱਗੇ ਜਿਹੜਾ ਨੌਕਰੀ ਡਿਊਟੀ ਤੇ ਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਨੂੰ ਅੱਜ ਤੋਂ ਜਿਹੜੀਆਂ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪੈ ਸਕਦਾ, ਕਿਉਂਕਿ ਪੰਜਾਬ ਭਰ ਵਿੱਚ ਜਿਹੜੇ ਆ ਡਾਕਟਰਾਂ ਵੱਲੋਂ ਉਹ ਹੜਤਾਲ ਕਰ ਦਿੱਤੀ ਗਈ ਹੈ ਤੇ 3 ਘੰਟੇ ਜਿਹੜੀ ਆ ਹੜਤਾਲ ਜਾਰੀ ਰਹੇਗੀ 11 ਵਜੇ ਤੱਕ। 8 ਵਜੇ ਤੋਂ ਲੈ ਕੇ 11 ਵਜੇ ਤੱਕ ਹੜਤਾਲ ਹੈ ਜਿਹੜੀ ਉਹ ਕੀਤੀ ਜਾਏਗੀ ਤੇ ਡਾਕਟਰ ਜਿਹੜੀ ਆ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਅੱਗੇ ਜਿਹੜੇ ਆ ਰੋਸ ਕਰਦੇ ਨਜ਼ਰ ਆਣਗੇ। ਹਾਲਾਂਕਿ ਡਾਕਟਰਾਂ ਨੇ 16 ਸਤੰਬਰ ਤੱਕ ਦਾ ਅਲਟੀਮੇਟਮ ਦਿੱਤਾ ਹੈ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ 16 ਸਤੰਬਰ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਇਸ ਤੋਂ ਵੱਡਾ ਸੰਘਰਸ਼ ਵਿੱਢਿਆ ਜਾਏਗਾ। ਤਾਂ ਡਾਕਟਰਾਂ ਨੇ ਸਿੱਧਾ ਜਿਹੜਾ ਅਲਟੀਮੇਟਮ ਆ ਉਹ 16 ਸਤੰਬਰ ਤੱਕ ਦਾ ਸਰਕਾਰ ਨੂੰ ਦਿੱਤਾ ਹੋਇਆ ਹੈ ਤੇ ਕਿਤੇ ਨਾ ਕਿਤੇ ਮੁਸ਼ਕਲਾਵਾਂ ਵਿੱਚ ਮਰੀਜ਼ ਪੈਣਗੇ, ਮਰੀਜ਼ਾਂ ਨੂੰ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪਏਗਾ। ਪਹਿਲਾਂ ਹੀ ਜਿੱਥੇ ਮਰੀਜ਼ ਅਸੀਂ ਅਕਸਰ ਦੇਖਦੇ ਹਾਂ ਕਿ ਹਸਪਤਾਲਾਂ ਵਿੱਚ ਖੱਜਲ ਖੁਆਰ ਹੁੰਦੇ ਨੇ ਅਤੇ ਕਈ ਕਈ ਘੰਟੇ ਵੇਟ ਕਰਨ ਤੋਂ ਬਾਅਦ ਵੀ ਉਹਨਾਂ ਦੀ ਵਾਰੀ ਨਹੀਂ ਆਉਂਦੀ ਤੇ ਜੇਕਰ ਵਾਰੀ ਆਉਂਦੀ ਹੈ ਤਾਂ ਉਦੋਂ ਤੱਕ ਡਾਕਟਰ ਦੀ ਡਿਊਟੀ ਖਤਮ ਹੋ ਜਾਂਦੀ ਹੈ ਤੇ ਅਗਲੇ ਦਿਨ ਫਿਰ ਤੋਂ ਮਰੀਜ਼ ਨੂੰ ਹਸਪਤਾਲ ਜਾਣਾ ਪੈਂਦਾ ਹੈ ਤੇ ਇਲਾਜ ਦੇ ਲਈ ਖੱਜਲ ਖੁਆਰ ਹੋਣਾ ਪੈਂਦਾ ਹੈ। ਤੇ ਇਸ ਦੇ ਪਿੱਛੇ ਦਾ ਜਿਹੜਾ ਕਾਰਨ ਆ ਉਹ ਡਾਕਟਰਾਂ ਨੇ ਦੱਸਿਆ ਹੈ ਕਿ 50% ਅਸਾਮੀਆਂ ਜਿਹੜੀਆਂ ਖਾਲੀ ਪਈਆਂ ਨੇ, ਇਸ ਦੇ ਚੱਲਦਿਆਂ ਉਹਨਾਂ ਅਸਾਮੀਆਂ ਨੂੰ ਭਰਿਆ ਜਾਵੇ ਤਾਂ ਕਿ ਡਾਕਟਰਾਂ ਨਾਲ ਜੋ ਮਰੀਜ਼ਾਂ ਦੀ ਬਹਿਸਬਾਜ਼ੀ ਹੁੰਦੀ ਹੈ, ਮਰੀਜ਼ ਬਹਿਸਬਾਜ਼ੀ ਕਰਦੇ ਨੇ ਡਾਕਟਰਾਂ ਨਾਲ ਜਾਂ ਕਿਸੇ ਮਰੀਜ਼ ਨੂੰ ਮੌਕੇ ਤੇ ਦਵਾਈ ਨਾ ਦਿੱਤੀ ਜਾਂਦੀ ਹੈ ਅਤੇ ਉਹ ਡਾਕਟਰ ਨਾਲ ਕੋਈ ਗੱਲਬਾਤ ਨਹੀਂ ਹੋ ਸਕਦੀ ਤੇ ਡਾਕਟਰ ਉਸ ਨੂੰ ਨਹੀਂ ਦੇਖ ਸਕਦੇ ਤੇ ਮੈਡੀਕਲ ਸਹੂਲਤਾਂ ਸਮੇਂ ਤੇ ਨਹੀਂ ਦਿੱਤੀਆਂ ਜਾ ਸਕਦੀਆਂ। ਤਾਂ ਇਹ ਸਭ ਕਾਰਨ ਹੈ ਕਿ 50% ਅਸਾਮੀਆਂ ਖਾਲੀ ਨੇ ਤੇ ਸਰਕਾਰ ਇਸ ਨੂੰ ਜਲਦੀ ਤੋਂ ਜਲਦੀ ਭਰੇ। ਤਾਂ 3 ਘੰਟੇ ਹੈ ਜਿਹੜੀ OPD ਬੰਦ ਰਹੇਗੀ ਤੇ ਸਮੱਸਿਆਵਾਂ ਲੋਕਾਂ ਨੂੰ ਉਹ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ 16 ਸਤੰਬਰ ਤੱਕ ਇਹ ਹੜਤਾਲ ਹੈ ਜਿਹੜੀ ਜਾਰੀ ਰੱਖਣਗੇ ਡਾਕਟਰ ਅਤੇ ਅਲਟੀਮੇਟਮ ਹੈ ਜਿਹੜਾ ਉਹ ਜਿਹੜਾ ਸਰਕਾਰ ਨੂੰ ਦਿੱਤਾ ਹੈ 16 ਸਤੰਬਰ ਤੱਕ। ਤਾਂ 3 ਦਿਨ ਲਗਾਤਾਰ OPD ਬੰਦ ਰਹੇਗੀ ਤੇ 16 ਸਤੰਬਰ ਤੱਕ ਜਿਹੜਾ ਕਿ ਅਲਟੀਮੇਟਮ ਹੈ, ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਡਾਕਟਰਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਅਸੀਂ ਇਸ ਤੋਂ ਵੱਡਾ ਸੰਘਰਸ਼ ਵਿੱਢਾਂਗੇ। ਤਾਂ ਵੱਡਾ ਸੰਘਰਸ਼ ਵਿੱਢਣ ਦਾ ਐਲਾਨ ਵੀ ਜਿਹੜਾ ਜਾਂ ਚੇਤਾਵਨੀ ਹੈ ਜਿਹੜੀ ਉਹ ਡਾਕਟਰਾਂ ਵੱਲੋਂ ਦਿੱਤੀ ਗਈ ਹੈ ਤੇ ਦੇਖਣਾ ਹੋਏਗਾ ਕਿ ਹੁਣ ਸਰਕਾਰ ਕਦੋਂ ਤੱਕ ਇਸ ਮਸਲੇ ਦਾ ਹੱਲ ਕਰੇਗੀ। ਹਾਲਾਂਕਿ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਪ੍ਰਕਿਰਿਆ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੈਸੇ ਹੈ ਜਿਹੜੇ ਪਹਿਲਾਂ ਨਾਲੋਂ ਵਧਾ ਕੇ ਭੇਜੇ ਜਾ ਰਹੇ ਹੈ ਤੇ ਇਸ ਦੇ ਲਈ ਜਿਹੜੀ ਹੈ ਹਰ ਪੱਖ ਤੋਂ ਪੰਜਾਬ ਸਰਕਾਰ ਵੱਲੋਂ ਹਲਚਲ ਹੈ ਜਿਹੜੀ ਤੇਜ਼ ਕੀਤੀ ਗਈ ਹੈ ਤੇ ਪਰ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ, ਇਸੇ ਦੇ ਚੱਲਦਿਆਂ OPD ਬੰਦ ਰੱਖਣ ਦਾ ਐਲਾਨ ਕੀਤਾ ਹੈ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਡਾਕਟਰਾਂ ਵੱਲੋਂ ਪੰਜਾਬ ਭਰ ਵਿੱਚ ਸਰਕਾਰੀ ਹਸਪਤਾਲਾਂ ਵਿੱਚ ਅਤੇ ਜੋ ਵੀ ਸਰਕਾਰ ਦੇ ਅਧੀਨ ਹਸਪਤਾਲ ਆਉਂਦੇ ਨੇ ਉਹਨਾਂ ਡਾਕਟਰਾਂ ਵੱਲੋਂ ਅੱਜ ਐਲਾਨ ਕੀਤਾ ਗਿਆ ਹੈ ਕਿ 3 ਘੰਟੇ OPD ਬੰਦ ਰੱਖੀ ਜਾਏਗੀ। 8 ਵਜੇ ਤੋਂ ਲੈ ਕੇ 3 ਵਜੇ ਤੱਕ ਮਾਫ ਕਰਨਾ, 11 ਵਜੇ ਤੱਕ ਜਿਹੜੀ ਆ ਉਹ OPD ਬੰਦ ਰਹੇਗੀ ਅਤੇ ਮਰੀਜ਼ਾਂ ਨੂੰ ਕਾਫੀ ਜਿਹੜਾ ਖੱਜਲ ਖੁਆਰ ਹੋਣਾ ਪੈ ਸਕਦਾ, ਕਿਉਂਕਿ ਬਹੁਤ ਸਾਰੇ ਮਰੀਜ਼ ਆ ਜਿਹੜੇ ਉਹ ਸਵੇਰੇ ਸਵੇਰੇ ਤਾਂ ਸਾਜਰੇ ਜਾ ਕੇ ਵਾਰੀ ਦੀ ਉਡੀਕ ਕਰਦੇ ਨੇ ਤੇ ਲਾਈਨਾਂ ਵਿੱਚ ਲੱਗ ਜਾਂਦੇ ਨੇ। ਪਰ ਹੁਣ ਇਹ ਲਾਈਨਾਂ 11 ਵਜੇ ਤੋਂ ਬਾਅਦ ਲੱਗਣੀਆਂ ਸ਼ੁਰੂ ਹੋ ਸਕਦੀਆਂ ਨੇ, ਕਿਉਂਕਿ 3 ਦਿਨ ਦੇ ਲਈ ਐਲਾਨ ਹੈ ਜਿਹੜਾ ਉਹ ਡਾਕਟਰਾਂ ਨੇ ਕੀਤਾ ਹੈ ਕਿ 3 ਦਿਨਾਂ 'ਚ ਜੇਕਰ ਸਰਕਾਰ ਨੇ ਸਾਡੀ ਮੰਗਾਂ ਨਹੀਂ ਮੰਨੀਆਂ ਤਾਂ ਇਸ ਤੋਂ ਵੱਡਾ ਜਿਹੜਾ ਸੰਘਰਸ਼ ਆ ਉਹ 16 ਸਤੰਬਰ ਤੋਂ ਬਾਅਦ ਕੀਤਾ ਜਾਏਗਾ। ਅੱਜ ਫਿਰ ਤੋਂ ਡਾਕਟਰਾਂ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਤੇ ਪੰਜਾਬ ਭਰ ਦੇ ਹਸਪਤਾਲਾਂ ਵਿੱਚ ਡਾਕਟਰਾਂ ਨੇ ਹੜਤਾਲ ਹੈ ਜਿਹੜੀ ਉਹ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਹਸਪਤਾਲ ਜਾ ਰਹੇ ਹੋ ਤਾਂ ਹਸਪਤਾਲ ਤੋਂ ਜਾਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਿਓ, ਕਿਉਂਕਿ ਜੇਕਰ ਤੁਸੀਂ ਹਸਪਤਾਲ ਪਹੁੰਚ ਗਏ ਹੋ ਤਾਂ ਤੁਹਾਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਤਾਂ ਡਾਕਟਰਾਂ ਵੱਲੋਂ ਅੱਜ ਪੰਜਾਬ ਭਰ ਵਿੱਚ OPD ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ ਤੇ ਜਿੱਥੇ ਅਸੀਂ ਬੀਤੇ ਦਿਨਾਂ ਹੀ ਦੇਖਿਆ ਗਿਆ ਸੀ ਕਿ ਕਲਕੱਤਾ ਕਾਂਡ ਨੂੰ ਲੈ ਕੇ ਵੱਡਾ ਜਿਹੜਾ ਪ੍ਰਦਰਸ਼ਨ ਆ ਪੰਜਾਬ ਭਰ ਵਿੱਚ, ਪੂਰੇ ਦੇਸ਼ ਭਰ ਵਿੱਚ ਡਾਕਟਰਾਂ ਨੇ ਕੀਤਾ ਸੀ, ਪਰ ਉੱਥੇ ਹੀ ਹੁਣ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਦੇ ਡਾਕਟਰਾਂ ਨੇ ਮੁੜ ਤੋਂ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਰੋਸ ਪ੍ਰਦਰਸ਼ਨ ਆ ਜਿਹੜੇ ਡਾਕਟਰ ਕਰਨਗੇ, ਯਾਨੀ ਕਿ 3 ਘੰਟੇ ਜਿਹੜੀ OPD ਬੰਦ ਰਹੇਗੀ। 8 ਵਜੇ ਤੋਂ ਲੈ ਕੇ 11 ਵਜੇ ਤੱਕ OPD ਬੰਦ ਰੱਖੀ ਜਾਏਗੀ ਅਤੇ ਉਸ ਤੋਂ ਬਾਅਦ ਕੰਮਕਾਜ ਸ਼ੁਰੂ ਹੋਏਗਾ। ਜੇਕਰ ਤੁਸੀਂ ਸਵੇਰੇ ਸਵੇਰੇ ਹਸਪਤਾਲ ਜਾਣਾ ਚਾਹੁੰਦੇ ਹੋ ਮਰੀਜ਼ ਨੂੰ ਲੈ ਕੇ ਅਤੇ ਜਲਦੀ ਆਪਣੇ ਮਰੀਜ਼ ਨੂੰ ਦਵਾਈ ਦਵਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਖਬਰ ਜ਼ਰੂਰ ਸੁਣ ਲਿਓ, ਕਿਉਂਕਿ ਡਾਕਟਰਾਂ ਨੇ 3 ਘੰਟਿਆਂ ਦੇ ਲਈ OPD ਬੰਦ ਰੱਖਣ ਦਾ ਐਲਾਨ ਕੀਤਾ ਤੇ ਆਪਣੀਆਂ ਮੰਗਾਂ ਜਿਹੜੀਆਂ ਡਾਕਟਰਾਂ ਨੇ ਸਰਕਾਰ ਅੱਗੇ ਰੱਖੀਆਂ ਨੇ ਤੇ ਅਲਟੀਮੇਟਮ ਜਿਹੜਾ 16 ਸਤੰਬਰ ਤੱਕ ਸਰਕਾਰ ਨੂੰ ਦਿੱਤਾ ਗਿਆ ਹੈ, ਜਿਸ ਵਿੱਚ ਕਿ ਸੁਰੱਖਿਆ ਨੂੰ ਲੈ ਕੇ ਡਾਕਟਰਾਂ ਦੀ ਸੁਰੱਖਿਆ ਅਹਿਮ ਜਿਹੜੀ ਆ ਉਹ ਮੁੱਦਾ ਰੱਖਿਆ ਗਿਆ। ਭਰਤੀ ਤੇ ਪ੍ਰਮੋਸ਼ਨ ਦੀ ਜਿਹੜੀ ਆ ਮੰਗ ਕਰ ਰਹੇ ਨੇ ਡਾਕਟਰ। ਤਾਂ ਇਹ ਜਿਹੜੀਆਂ 3 ਤੋਂ 4 ਮੰਗਾਂ ਅਹਿਮ ਨੇ ਜਿਹੜੀਆਂ ਡਾਕਟਰਾਂ ਦੀਆਂ, ਤੇ ਉੱਥੇ ਹੀ ਡਾਕਟਰਾਂ ਦਾ ਕਹਿਣਾ ਹੈ ਕਿ ਜਿਹੜੀ ਭਰਤੀ ਆ ਉਹ ਰੈਗੂਲਰ ਭਰਤੀ ਕੀਤੀ ਜਾਵੇ। 50% ਤੋਂ ਵੱਧ ਜਿਹੜੀਆਂ ਅਸਾਮੀਆਂ ਖਾਲੀ ਪਈਆਂ ਨੇ, ਜਿਸ ਦੇ ਚੱਲਦਿਆਂ ਡਾਕਟਰ ਜਿਹੜੇ ਆ ਖੱਜਲ ਖੁਆਰ ਹੁੰਦੇ ਨੇ। ਜਿੱਥੇ ਮਰੀਜ਼ ਡਾਕਟਰਾਂ ਨਾਲ ਬਹਿਸਬਾਜ਼ੀ ਕਰਦੇ ਨੇ ਤਾਂ ਉੱਥੇ ਹੀ ਡਾਕਟਰ ਵੀ ਖੱਜਲ ਖੁਆਰ ਹੁੰਦੇ ਨੇ। ਹਾਲਾਂਕਿ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਬਹੁਤ ਸਾਰੇ ਮਰੀਜ਼ ਆ ਜਿਹੜੇ ਉਹ ਦਵਾਈਆਂ ਤੋਂ ਹੀ ਵਾਂਝੇ ਰਹਿ ਜਾਂਦੇ ਆ ਜਾਂ ਉਹਨਾਂ ਨੂੰ ਜਦੋਂ ਤੱਕ ਡਾਕਟਰ ਕੋਲ ਪਹੁੰਚਣ ਦਾ ਸਮਾਂ ਮਿਲਦਾ ਹੈ ਤਾਂ ਉਹ ਜਿਹੜਾ ਸਮਾਂ ਪੂਰਾ ਹੋ ਜਾਂਦਾ ਤੇ ਡਿਊਟੀ ਖਤਮ ਹੋ ਜਾਂਦੀ ਹੈ, ਜਿਸ ਦੇ ਚੱਲਦਿਆਂ ਬਹੁਤ ਸਾਰੇ ਮਰੀਜ਼ ਆ ਜਿਹੜੇ ਅਜਾਈਂ ਹੀ ਖੱਜਲ ਖੁਆਰ ਹੋ ਕੇ ਆਪਣੇ ਘਰਾਂ ਨੂੰ ਵਾਪਸ ਜਾਂਦੇ ਨੇ। ਤਾਂ ਡਾਕਟਰਾਂ ਨੇ ਜਿਹੜੀ ਮੰਗ ਰੱਖੀ ਹੈ ਕਿ ਜੋ ਖੱਜਲ ਖੁਆਰੀ ਮਰੀਜ਼ਾਂ ਦੀ ਡਾਕਟਰਾਂ ਸਿਰ ਵਿੰਨੀ ਜਾਂਦੀ ਹੈ ਜਾਂ ਬੰਨੀ ਜਾਂਦੀ ਹੈ ਕਿ ਡਾਕਟਰ ਨਹੀਂ ਮਿਲਦੇ ਜਾਂ ਡਾਕਟਰ ਸਾਨੂੰ ਨਹੀਂ ਪੁੱਛਦੇ, ਤਾਂ ਉਹ ਇਹ ਕਾਰਨ ਹੈ ਕਿ 50% ਅਸਾਮੀਆਂ ਜਿਹੜੀਆਂ ਹਸਪਤਾਲਾਂ ਵਿੱਚ ਖਾਲੀ ਪਈਆਂ ਨੇ, ਇਸ ਨੂੰ ਜਲਦ ਤੋਂ ਜਲਦ ਜਿਹੜੀ ਸਰਕਾਰ ਭਰੇ, ਜਿਸ ਦੇ ਚੱਲਦਿਆਂ ਮਰੀਜ਼ ਖੱਜਲ ਖੁਆਰ ਨਾ ਹੋਣ ਤੇ ਡਾਕਟਰਾਂ ਨਾਲ ਬਹਿਸਬਾਜ਼ੀ ਨਾ ਹੋਵੇ। ਤਾਂ ਇਹ ਜਿਹੜੀ ਡਾਕਟਰਾਂ ਦੀ ਮੰਗ ਹੈ ਤੇ ਜਿਹੜੀ ਇਹ ਕਾਲ ਦਿੱਤੀ ਗਈ ਆ, ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਵੱਲੋਂ ਹੜਤਾਲ ਦੀ ਕਾਲ ਦਿੱਤੀ ਗਈ ਹੈ ਤੇ 3 ਘੰਟੇ ਜਿਹੜੇ ਆ ਹੜਤਾਲ ਰਹੇਗੀ। ਤਾਂ 16 ਸਤੰਬਰ ਤੱਕ ਹੜਤਾਲ ਹੈ ਜਿਹੜੀ ਇਹ 3 ਘੰਟੇ ਜਿਹੜੀ ਆ ਰੋਜ਼ਾਨਾ ਰਹਿਆ ਕਰੇਗੀ ਅਤੇ ਹਸਪਤਾਲ ਵਿੱਚ ਮਰੀਜ਼ਾਂ ਨੂੰ ਇਸ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਖਾਸ ਕਰਕੇ ਉਹ ਲੋਕ ਜਿਹੜੇ ਆਪਣੇ ਮਰੀਜ਼ਾਂ ਨੂੰ ਹਸਪਤਾਲ ਲਿਜਾਂਦੇ ਨੇ ਤੇ ਜਲਦੀ ਜਲਦੀ ਦਵਾਈ ਦਵਾ ਕੇ ਘਰ ਛੱਡ ਕੇ ਅੱਗੇ ਜਿਹੜਾ ਨੌਕਰੀ ਡਿਊਟੀ ਤੇ ਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਨੂੰ ਅੱਜ ਤੋਂ ਜਿਹੜੀਆਂ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪੈ ਸਕਦਾ, ਕਿਉਂਕਿ ਪੰਜਾਬ ਭਰ ਵਿੱਚ ਜਿਹੜੇ ਆ ਡਾਕਟਰਾਂ ਵੱਲੋਂ ਉਹ ਹੜਤਾਲ ਕਰ ਦਿੱਤੀ ਗਈ ਹੈ ਤੇ 3 ਘੰਟੇ ਜਿਹੜੀ ਆ ਹੜਤਾਲ ਜਾਰੀ ਰਹੇਗੀ 11 ਵਜੇ ਤੱਕ। 8 ਵਜੇ ਤੋਂ ਲੈ ਕੇ 11 ਵਜੇ ਤੱਕ ਹੜਤਾਲ ਹੈ ਜਿਹੜੀ ਉਹ ਕੀਤੀ ਜਾਏਗੀ ਤੇ ਡਾਕਟਰ ਜਿਹੜੀ ਆ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਅੱਗੇ ਜਿਹੜੇ ਆ ਰੋਸ ਕਰਦੇ ਨਜ਼ਰ ਆਣਗੇ। ਹਾਲਾਂਕਿ ਡਾਕਟਰਾਂ ਨੇ 16 ਸਤੰਬਰ ਤੱਕ ਦਾ ਅਲਟੀਮੇਟਮ ਦਿੱਤਾ ਹੈ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ 16 ਸਤੰਬਰ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਇਸ ਤੋਂ ਵੱਡਾ ਸੰਘਰਸ਼ ਵਿੱਢਿਆ ਜਾਏਗਾ। ਤਾਂ ਡਾਕਟਰਾਂ ਨੇ ਸਿੱਧਾ ਜਿਹੜਾ ਅਲਟੀਮੇਟਮ ਆ ਉਹ 16 ਸਤੰਬਰ ਤੱਕ ਦਾ ਸਰਕਾਰ ਨੂੰ ਦਿੱਤਾ ਹੋਇਆ ਹੈ ਤੇ ਕਿਤੇ ਨਾ ਕਿਤੇ ਮੁਸ਼ਕਲਾਵਾਂ ਵਿੱਚ ਮਰੀਜ਼ ਪੈਣਗੇ, ਮਰੀਜ਼ਾਂ ਨੂੰ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪਏਗਾ। ਪਹਿਲਾਂ ਹੀ ਜਿੱਥੇ ਮਰੀਜ਼ ਅਸੀਂ ਅਕਸਰ ਦੇਖਦੇ ਹਾਂ ਕਿ ਹਸਪਤਾਲਾਂ ਵਿੱਚ ਖੱਜਲ ਖੁਆਰ ਹੁੰਦੇ ਨੇ ਅਤੇ ਕਈ ਕਈ ਘੰਟੇ ਵੇਟ ਕਰਨ ਤੋਂ ਬਾਅਦ ਵੀ ਉਹਨਾਂ ਦੀ ਵਾਰੀ ਨਹੀਂ ਆਉਂਦੀ ਤੇ ਜੇਕਰ ਵਾਰੀ ਆਉਂਦੀ ਹੈ ਤਾਂ ਉਦੋਂ ਤੱਕ ਡਾਕਟਰ ਦੀ ਡਿਊਟੀ ਖਤਮ ਹੋ ਜਾਂਦੀ ਹੈ ਤੇ ਅਗਲੇ ਦਿਨ ਫਿਰ ਤੋਂ ਮਰੀਜ਼ ਨੂੰ ਹਸਪਤਾਲ ਜਾਣਾ ਪੈਂਦਾ ਹੈ ਤੇ ਇਲਾਜ ਦੇ ਲਈ ਖੱਜਲ ਖੁਆਰ ਹੋਣਾ ਪੈਂਦਾ ਹੈ। ਤੇ ਇਸ ਦੇ ਪਿੱਛੇ ਦਾ ਜਿਹੜਾ ਕਾਰਨ ਆ ਉਹ ਡਾਕਟਰਾਂ ਨੇ ਦੱਸਿਆ ਹੈ ਕਿ 50% ਅਸਾਮੀਆਂ ਜਿਹੜੀਆਂ ਖਾਲੀ ਪਈਆਂ ਨੇ, ਇਸ ਦੇ ਚੱਲਦਿਆਂ ਉਹਨਾਂ ਅਸਾਮੀਆਂ ਨੂੰ ਭਰਿਆ ਜਾਵੇ ਤਾਂ ਕਿ ਡਾਕਟਰਾਂ ਨਾਲ ਜੋ ਮਰੀਜ਼ਾਂ ਦੀ ਬਹਿਸਬਾਜ਼ੀ ਹੁੰਦੀ ਹੈ, ਮਰੀਜ਼ ਬਹਿਸਬਾਜ਼ੀ ਕਰਦੇ ਨੇ ਡਾਕਟਰਾਂ ਨਾਲ ਜਾਂ ਕਿਸੇ ਮਰੀਜ਼ ਨੂੰ ਮੌਕੇ ਤੇ ਦਵਾਈ ਨਾ ਦਿੱਤੀ ਜਾਂਦੀ ਹੈ ਅਤੇ ਉਹ ਡਾਕਟਰ ਨਾਲ ਕੋਈ ਗੱਲਬਾਤ ਨਹੀਂ ਹੋ ਸਕਦੀ ਤੇ ਡਾਕਟਰ ਉਸ ਨੂੰ ਨਹੀਂ ਦੇਖ ਸਕਦੇ ਤੇ ਮੈਡੀਕਲ ਸਹੂਲਤਾਂ ਸਮੇਂ ਤੇ ਨਹੀਂ ਦਿੱਤੀਆਂ ਜਾ ਸਕਦੀਆਂ। ਤਾਂ ਇਹ ਸਭ ਕਾਰਨ ਹੈ ਕਿ 50% ਅਸਾਮੀਆਂ ਖਾਲੀ ਨੇ ਤੇ ਸਰਕਾਰ ਇਸ ਨੂੰ ਜਲਦੀ ਤੋਂ ਜਲਦੀ ਭਰੇ। ਤਾਂ 3 ਘੰਟੇ ਹੈ ਜਿਹੜੀ OPD ਬੰਦ ਰਹੇਗੀ ਤੇ ਸਮੱਸਿਆਵਾਂ ਲੋਕਾਂ ਨੂੰ ਉਹ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ 16 ਸਤੰਬਰ ਤੱਕ ਇਹ ਹੜਤਾਲ ਹੈ ਜਿਹੜੀ ਜਾਰੀ ਰੱਖਣਗੇ ਡਾਕਟਰ ਅਤੇ ਅਲਟੀਮੇਟਮ ਹੈ ਜਿਹੜਾ ਉਹ ਜਿਹੜਾ ਸਰਕਾਰ ਨੂੰ ਦਿੱਤਾ ਹੈ 16 ਸਤੰਬਰ ਤੱਕ। ਤਾਂ 3 ਦਿਨ ਲਗਾਤਾਰ OPD ਬੰਦ ਰਹੇਗੀ ਤੇ 16 ਸਤੰਬਰ ਤੱਕ ਜਿਹੜਾ ਕਿ ਅਲਟੀਮੇਟਮ ਆ, ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਡਾਕਟਰਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਅਸੀਂ ਇਸ ਤੋਂ ਵੱਡਾ ਸੰਘਰਸ਼ ਵਿੱਢਾਂਗੇ। ਤਾਂ ਵੱਡਾ ਸੰਘਰਸ਼ ਵਿੱਢਣ ਦਾ ਐਲਾਨ ਵੀ ਜਿਹੜਾ ਜਾਂ ਚੇਤਾਵਨੀ ਹੈ ਜਿਹੜੀ ਉਹ ਡਾਕਟਰਾਂ ਵੱਲੋਂ ਦਿੱਤੀ ਗਈ ਹੈ ਤੇ ਦੇਖਣਾ ਹੋਏਗਾ ਕਿ ਹੁਣ ਸਰਕਾਰ ਕਦੋਂ ਤੱਕ ਇਸ ਮਸਲੇ ਦਾ ਹੱਲ ਕਰੇਗੀ। ਹਾਲਾਂਕਿ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਪ੍ਰਕਿਰਿਆ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੈਸੇ ਹੈ ਜਿਹੜੇ ਪਹਿਲਾਂ ਨਾਲੋਂ ਵਧਾ ਕੇ ਭੇਜੇ ਜਾ ਰਹੇ ਹੈ ਤੇ ਇਸ ਦੇ ਲਈ ਜਿਹੜੀ ਹੈ ਹਰ ਪੱਖ ਤੋਂ ਪੰਜਾਬ ਸਰਕਾਰ ਵੱਲੋਂ ਹਲਚਲ ਹੈ ਜਿਹੜੀ ਤੇਜ਼ ਕੀਤੀ ਗਈ ਹੈ ਤੇ ਪਰ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਇਸੇ ਦੇ ਚੱਲਦਿਆਂ OPD ਬੰਦ ਰੱਖਣ ਦਾ ਐਲਾਨ ਕੀਤਾ ਹੈ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਡਾਕਟਰਾਂ ਵੱਲੋਂ ਪੰਜਾਬ ਭਰ ਵਿੱਚ ਸਰਕਾਰੀ ਹਸਪਤਾਲਾਂ ਵਿੱਚ ਅਤੇ ਜੋ ਵੀ ਸਰਕਾਰ ਦੇ ਅਧੀਨ ਹਸਪਤਾਲ ਆਉਂਦੇ ਨੇ, ਉਹਨਾਂ ਡਾਕਟਰਾਂ ਵੱਲੋਂ ਅੱਜ ਐਲਾਨ ਕੀਤਾ ਗਿਆ ਹੈ ਕਿ 3 ਘੰਟੇ OPD ਬੰਦ ਰੱਖੀ ਜਾਏਗੀ। 8 ਵਜੇ ਤੋਂ ਲੈ ਕੇ 3 ਵਜੇ ਤੱਕ, ਮਾਫ ਕਰਨਾ, 11 ਵਜੇ ਤੱਕ ਜਿਹੜੀ ਆ ਉਹ OPD ਬੰਦ ਰਹੇਗੀ ਅਤੇ ਮਰੀਜ਼ਾਂ ਨੂੰ ਕਾਫੀ ਜਿਹੜਾ ਖੱਜਲ ਖੁਆਰ ਹੋਣਾ ਪੈ ਸਕਦਾ, ਕਿਉਂਕਿ ਬਹੁਤ ਸਾਰੇ ਮਰੀਜ਼ ਆ ਜਿਹੜੇ ਉਹ ਸਵੇਰੇ ਸਵੇਰੇ ਤਾਂ ਸਾਜਰੇ ਜਾ ਕੇ ਵਾਰੀ ਦੀ ਉਡੀਕ ਕਰਦੇ ਨੇ ਤੇ ਲਾਈਨਾਂ ਵਿੱਚ ਲੱਗ ਜਾਂਦੇ ਨੇ, ਪਰ ਹੁਣ ਇਹ ਲਾਈਨਾਂ 11 ਵਜੇ ਤੋਂ ਬਾਅਦ ਲੱਗਣੀਆਂ ਸ਼ੁਰੂ ਹੋ ਸਕਦੀਆਂ ਨੇ, ਕਿਉਂਕਿ 3 ਦਿਨ ਦੇ ਲਈ ਐਲਾਨ ਹੈ ਜਿਹੜਾ ਉਹ ਡਾਕਟਰਾਂ ਨੇ ਕੀਤਾ ਹੈ ਕਿ 3 ਦਿਨਾਂ 'ਚ ਜੇਕਰ ਸਰਕਾਰ ਨੇ ਸਾਡੀ ਮੰਗਾਂ ਨਹੀਂ ਮੰਨੀਆਂ ਤਾਂ ਇਸ ਤੋਂ ਵੱਡਾ ਜਿਹੜਾ ਸੰਘਰਸ਼ ਆ ਉਹ 16 ਸਤੰਬਰ ਤੋਂ ਬਾਅਦ ਕੀਤਾ ਜਾਏਗਾ। ਅੱਜ ਫਿਰ ਤੋਂ ਡਾਕਟਰਾਂ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਤੇ ਪੰਜਾਬ ਭਰ ਦੇ ਹਸਪਤਾਲਾਂ ਵਿੱਚ ਡਾਕਟਰਾਂ ਨੇ ਹੜਤਾਲ ਹੈ ਜਿਹੜੀ ਉਹ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਹਸਪਤਾਲ ਜਾ ਰਹੇ ਹੋ ਤਾਂ ਹਸਪਤਾਲ ਤੋਂ ਜਾਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਿਓ, ਕਿਉਂਕਿ ਜੇਕਰ ਤੁਸੀਂ ਹਸਪਤਾਲ ਪਹੁੰਚ ਗਏ ਹੋ ਤਾਂ ਤੁਹਾਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਤਾਂ ਡਾਕਟਰਾਂ ਵੱਲੋਂ ਅੱਜ ਪੰਜਾਬ ਭਰ ਵਿੱਚ OPD ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ ਤੇ ਜਿੱਥੇ ਅਸੀਂ ਬੀਤੇ ਦਿਨਾਂ ਹੀ ਦੇਖਿਆ ਗਿਆ ਸੀ ਕਿ ਕਲਕੱਤਾ ਕਾਂਡ ਨੂੰ ਲੈ ਕੇ ਵੱਡਾ ਜਿਹੜਾ ਪ੍ਰਦਰਸ਼ਨ ਆ ਪੰਜਾਬ ਭਰ ਵਿੱਚ, ਪੂਰੇ ਦੇਸ਼ ਭਰ ਵਿੱਚ ਡਾਕਟਰਾਂ ਨੇ ਕੀਤਾ ਸੀ, ਪਰ ਉੱਥੇ ਹੀ ਹੁਣ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਦੇ ਡਾਕਟਰਾਂ ਨੇ ਮੁੜ ਤੋਂ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਰੋਸ ਪ੍ਰਦਰਸ਼ਨ ਆ ਜਿਹੜੇ ਡਾਕਟਰ ਕਰਨਗੇ, ਯਾਨੀ ਕਿ 3 ਘੰਟੇ ਜਿਹੜੀ OPD ਬੰਦ ਰਹੇਗੀ। 8 ਵਜੇ ਤੋਂ ਲੈ ਕੇ 11 ਵਜੇ ਤੱਕ OPD ਬੰਦ ਰੱਖੀ ਜਾਏਗੀ ਅਤੇ ਉਸ ਤੋਂ ਬਾਅਦ ਕੰਮਕਾਜ ਸ਼ੁਰੂ ਹੋਏਗਾ। ਜੇਕਰ ਤੁਸੀਂ ਸਵੇਰੇ ਸਵੇਰੇ ਹਸਪਤਾਲ ਜਾਣਾ ਚਾਹੁੰਦੇ ਹੋ ਮਰੀਜ਼ ਨੂੰ ਲੈ ਕੇ ਅਤੇ ਜਲਦੀ ਆਪਣੇ ਮਰੀਜ਼ ਨੂੰ ਦਵਾਈ ਦਵਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਖਬਰ ਜ਼ਰੂਰ ਸੁਣ ਲਿਓ, ਕਿਉਂਕਿ ਡਾਕਟਰਾਂ ਨੇ 3 ਘੰਟਿਆਂ ਦੇ ਲਈ OPD ਬੰਦ ਰੱਖਣ ਦਾ ਐਲਾਨ ਕੀਤਾ ਤੇ ਆਪਣੀਆਂ ਮੰਗਾਂ ਜਿਹੜੀਆਂ ਡਾਕਟਰਾਂ ਨੇ ਸਰਕਾਰ ਅੱਗੇ ਰੱਖੀਆਂ ਨੇ ਤੇ ਅਲਟੀਮੇਟਮ ਜਿਹੜਾ 16 ਸਤੰਬਰ ਤੱਕ ਸਰਕਾਰ ਨੂੰ ਦਿੱਤਾ ਗਿਆ ਹੈ, ਜਿਸ ਵਿੱਚ ਕਿ ਸੁਰੱਖਿਆ ਨੂੰ ਲੈ ਕੇ ਡਾਕਟਰਾਂ ਦੀ ਸੁਰੱਖਿਆ ਅਹਿਮ ਜਿਹੜੀ ਆ ਉਹ ਮੁੱਦਾ ਰੱਖਿਆ ਗਿਆ। ਭਰਤੀ ਤੇ ਪ੍ਰਮੋਸ਼ਨ ਦੀ ਜਿਹੜੀ ਆ ਮੰਗ ਕਰ ਰਹੇ ਨੇ ਡਾਕਟਰ। ਤਾਂ ਇਹ ਜਿਹੜੀਆਂ 3 ਤੋਂ 4 ਮੰਗਾਂ ਅਹਿਮ ਨੇ ਜਿਹੜੀਆਂ ਡਾਕਟਰਾਂ ਦੀਆਂ ਤੇ ਉੱਥੇ ਹੀ ਡਾਕਟਰਾਂ ਦਾ ਕਹਿਣਾ ਹੈ ਕਿ ਜਿਹੜੀ ਭਰਤੀ ਆ ਉਹ ਰੈਗੂਲਰ ਭਰਤੀ ਕੀਤੀ ਜਾਵੇ। 50% ਤੋਂ ਵੱਧ ਜਿਹੜੀਆਂ ਅਸਾਮੀਆਂ ਖਾਲੀ ਪਈਆਂ ਨੇ, ਜਿਸ ਦੇ ਚੱਲਦਿਆਂ ਡਾਕਟਰ ਜਿਹੜੇ ਆ ਖੱਜਲ ਖੁਆਰ ਹੁੰਦੇ ਨੇ। ਜਿੱਥੇ ਮਰੀਜ਼ ਡਾਕਟਰਾਂ ਨਾਲ ਬਹਿਸਬਾਜ਼ੀ ਕਰਦੇ ਨੇ ਤਾਂ ਉੱਥੇ ਹੀ ਡਾਕਟਰ ਵੀ ਖੱਜਲ ਖੁਆਰ ਹੁੰਦੇ ਨੇ। ਹਾਲਾਂਕਿ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਬਹੁਤ ਸਾਰੇ ਮਰੀਜ਼ ਆ ਜਿਹੜੇ ਉਹ ਦਵਾਈਆਂ ਤੋਂ ਹੀ ਵਾਂਝੇ ਰਹਿ ਜਾਂਦੇ ਆ ਜਾਂ ਉਹਨਾਂ ਨੂੰ ਜਦੋਂ ਤੱਕ ਡਾਕਟਰ ਕੋਲ ਪਹੁੰਚਣ ਦਾ ਸਮਾਂ ਮਿਲਦਾ ਹੈ ਤਾਂ ਉਹ ਜਿਹੜਾ ਸਮਾਂ ਪੂਰਾ ਹੋ ਜਾਂਦਾ ਤੇ ਡਿਊਟੀ ਖਤਮ ਹੋ ਜਾਂਦੀ ਹੈ, ਜਿਸ ਦੇ ਚੱਲਦਿਆਂ ਬਹੁਤ ਸਾਰੇ ਮਰੀਜ਼ ਆ ਜਿਹੜੇ ਅਜਾਈਂ ਹੀ ਖੱਜਲ ਖੁਆਰ ਹੋ ਕੇ ਆਪਣੇ ਘਰਾਂ ਨੂੰ ਵਾਪਸ ਜਾਂਦੇ ਨੇ। ਤਾਂ ਡਾਕਟਰਾਂ ਨੇ ਜਿਹੜੀ ਮੰਗ ਰੱਖੀ ਹੈ ਕਿ ਜੋ ਖੱਜਲ ਖੁਆਰੀ ਮਰੀਜ਼ਾਂ ਦੀ ਡਾਕਟਰਾਂ ਸਿਰ ਬੰਨ੍ਹੀ ਜਾਂਦੀ ਹੈ ਜਾਂ ਬੰਨ੍ਹੀ ਜਾਂਦੀ ਹੈ ਕਿ ਡਾਕਟਰ ਨਹੀਂ ਮਿਲਦੇ ਜਾਂ ਡਾਕਟਰ ਸਾਨੂੰ ਨਹੀਂ ਪੁੱਛਦੇ, ਤਾਂ ਉਹ ਇਹ ਕਾਰਨ ਹੈ ਕਿ 50% ਅਸਾਮੀਆਂ ਜਿਹੜੀਆਂ ਹਸਪਤਾਲਾਂ ਵਿੱਚ ਖਾਲੀ ਪਈਆਂ ਨੇ, ਇਸ ਨੂੰ ਜਲਦ ਤੋਂ ਜਲਦ ਜਿਹੜੀ ਸਰਕਾਰ ਭਰੇ, ਜਿਸ ਦੇ ਚੱਲਦਿਆਂ ਮਰੀਜ਼ ਖੱਜਲ ਖੁਆਰ ਨਾ ਹੋਣ ਤੇ ਡਾਕਟਰਾਂ ਨਾਲ ਬਹਿਸਬਾਜ਼ੀ ਨਾ ਹੋਵੇ। ਤਾਂ ਇਹ ਜਿਹੜੀ ਡਾਕਟਰਾਂ ਦੀ ਮੰਗ ਹੈ ਤੇ ਜਿਹੜੀ ਇਹ ਕਾਲ ਦਿੱਤੀ ਗਈ ਆ, ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਵੱਲੋਂ ਹੜਤਾਲ ਦੀ ਕਾਲ ਦਿੱਤੀ ਗਈ ਹੈ ਤੇ 3 ਘੰਟੇ ਜਿਹੜੇ ਆ ਹੜਤਾਲ ਰਹੇਗੀ। ਤਾਂ 16 ਸਤੰਬਰ ਤੱਕ ਹੜਤਾਲ ਹੈ ਜਿਹੜੀ ਇਹ 3 ਘੰਟੇ ਜਿਹੜੀ ਆ ਰੋਜ਼ਾਨਾ ਰਹਿਆ ਕਰੇਗੀ ਅਤੇ ਹਸਪਤਾਲ ਵਿੱਚ ਮਰੀਜ਼ਾਂ ਨੂੰ ਇਸ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਖਾਸ ਕਰਕੇ ਉਹ ਲੋਕ ਜਿਹੜੇ ਆਪਣੇ ਮਰੀਜ਼ਾਂ ਨੂੰ ਹਸਪਤਾਲ ਲਿਜਾਂਦੇ ਨੇ ਤੇ ਜਲਦੀ ਜਲਦੀ ਦਵਾਈ ਦਵਾ ਕੇ ਘਰ ਛੱਡ ਕੇ ਅੱਗੇ ਜਿਹੜਾ ਨੌਕਰੀ ਡਿਊਟੀ ਤੇ ਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਨੂੰ ਅੱਜ ਤੋਂ ਜਿਹੜੀਆਂ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪੈ ਸਕਦਾ, ਕਿਉਂਕਿ ਪੰਜਾਬ ਭਰ ਵਿੱਚ ਜਿਹੜੇ ਆ ਡਾਕਟਰਾਂ ਵੱਲੋਂ ਉਹ ਹੜਤਾਲ ਕਰ ਦਿੱਤੀ ਗਈ ਹੈ ਤੇ 3 ਘੰਟੇ ਜਿਹੜੀ ਆ ਹੜਤਾਲ ਜਾਰੀ ਰਹੇਗੀ 11 ਵਜੇ ਤੱਕ। 8 ਵਜੇ ਤੋਂ ਲੈ ਕੇ 11 ਵਜੇ ਤੱਕ ਹੜਤਾਲ ਹੈ ਜਿਹੜੀ ਉਹ ਕੀਤੀ ਜਾਏਗੀ ਤੇ ਡਾਕਟਰ ਜਿਹੜੀ ਆ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਅੱਗੇ ਜਿਹੜੇ ਆ ਰੋਸ ਕਰਦੇ ਨਜ਼ਰ ਆਣਗੇ। ਹਾਲਾਂਕਿ ਡਾਕਟਰਾਂ ਨੇ 16 ਸਤੰਬਰ ਤੱਕ ਦਾ ਅਲਟੀਮੇਟਮ ਦਿੱਤਾ ਹੈ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ 16 ਸਤੰਬਰ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਇਸ ਤੋਂ ਵੱਡਾ ਸੰਘਰਸ਼ ਵਿੱਢਿਆ ਜਾਏਗਾ। ਤਾਂ ਡਾਕਟਰਾਂ ਨੇ ਸਿੱਧਾ ਜਿਹੜਾ ਅਲਟੀਮੇਟਮ ਆ ਉਹ 16 ਸਤੰਬਰ ਤੱਕ ਦਾ ਸਰਕਾਰ ਨੂੰ ਦਿੱਤਾ ਹੋਇਆ ਹੈ ਤੇ ਕਿਤੇ ਨਾ ਕਿਤੇ ਮੁਸ਼ਕਲਾਵਾਂ ਵਿੱਚ ਮਰੀਜ਼ ਪੈਣਗੇ, ਮਰੀਜ਼ਾਂ ਨੂੰ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪਏਗਾ। ਪਹਿਲਾਂ ਹੀ ਜਿੱਥੇ ਮਰੀਜ਼ ਅਸੀਂ ਅਕਸਰ ਦੇਖਦੇ ਹਾਂ ਕਿ ਹਸਪਤਾਲਾਂ ਵਿੱਚ ਖੱਜਲ ਖੁਆਰ ਹੁੰਦੇ ਨੇ ਅਤੇ ਕਈ ਕਈ ਘੰਟੇ ਵੇਟ ਕਰਨ ਤੋਂ ਬਾਅਦ ਵੀ ਉਹਨਾਂ ਦੀ ਵਾਰੀ ਨਹੀਂ ਆਉਂਦੀ ਤੇ ਜੇਕਰ ਵਾਰੀ ਆਉਂਦੀ ਹੈ ਤਾਂ ਉਦੋਂ ਤੱਕ ਡਾਕਟਰ ਦੀ ਡਿਊਟੀ ਖਤਮ ਹੋ ਜਾਂਦੀ ਹੈ ਤੇ ਅਗਲੇ ਦਿਨ ਫਿਰ ਤੋਂ ਮਰੀਜ਼ ਨੂੰ ਹਸਪਤਾਲ ਜਾਣਾ ਪੈਂਦਾ ਹੈ ਤੇ ਇਲਾਜ ਦੇ ਲਈ ਖੱਜਲ ਖੁਆਰ ਹੋਣਾ ਪੈਂਦਾ ਹੈ। ਤੇ ਇਸ ਦੇ ਪਿੱਛੇ ਦਾ ਜਿਹੜਾ ਕਾਰਨ ਆ ਉਹ ਡਾਕਟਰਾਂ ਨੇ ਦੱਸਿਆ ਹੈ ਕਿ 50% ਅਸਾਮੀਆਂ ਜਿਹੜੀਆਂ ਖਾਲੀ ਪਈਆਂ ਨੇ, ਇਸ ਦੇ ਚੱਲਦਿਆਂ ਉਹਨਾਂ ਅਸਾਮੀਆਂ ਨੂੰ ਭਰਿਆ ਜਾਵੇ ਤਾਂ ਕਿ ਡਾਕਟਰਾਂ ਨਾਲ ਜੋ ਮਰੀਜ਼ਾਂ ਦੀ ਬਹਿਸਬਾਜ਼ੀ ਹੁੰਦੀ ਹੈ, ਮਰੀਜ਼ ਬਹਿਸਬਾਜ਼ੀ ਕਰਦੇ ਨੇ ਡਾਕਟਰਾਂ ਨਾਲ ਜਾਂ ਕਿਸੇ ਮਰੀਜ਼ ਨੂੰ ਮੌਕੇ ਤੇ ਦਵਾਈ ਨਾ ਦਿੱਤੀ ਜਾਂਦੀ ਹੈ ਅਤੇ ਉਹ ਡਾਕਟਰ ਨਾਲ ਕੋਈ ਗੱਲਬਾਤ ਨਹੀਂ ਹੋ ਸਕਦੀ ਤੇ ਡਾਕਟਰ ਉਸ ਨੂੰ ਨਹੀਂ ਦੇਖ ਸਕਦੇ ਤੇ ਮੈਡੀਕਲ ਸਹੂਲਤਾਂ ਸਮੇਂ ਤੇ ਨਹੀਂ ਦਿੱਤੀਆਂ ਜਾ ਸਕਦੀਆਂ। ਤਾਂ ਇਹ ਸਭ ਕਾਰਨ ਹੈ ਕਿ 50% ਅਸਾਮੀਆਂ ਖਾਲੀ ਨੇ ਤੇ ਸਰਕਾਰ ਇਸ ਨੂੰ ਜਲਦੀ ਤੋਂ ਜਲਦੀ ਭਰੇ। ਤਾਂ 3 ਘੰਟੇ ਹੈ ਜਿਹੜੀ OPD ਬੰਦ ਰਹੇਗੀ ਤੇ ਸਮੱਸਿਆਵਾਂ ਲੋਕਾਂ ਨੂੰ ਉਹ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ 16 ਸਤੰਬਰ ਤੱਕ ਇਹ ਹੜਤਾਲ ਹੈ ਜਿਹੜੀ ਜਾਰੀ ਰੱਖਣਗੇ ਡਾਕਟਰ ਅਤੇ ਅਲਟੀਮੇਟਮ ਹੈ ਜਿਹੜਾ ਉਹ ਜਿਹੜਾ ਸਰਕਾਰ ਨੂੰ ਦਿੱਤਾ ਹੈ 16 ਸਤੰਬਰ ਤੱਕ, ਤਾਂ 3 ਦਿਨ ਲਗਾਤਾਰ ਓਪੀਡੀ ਬੰਦ ਰਹੇਗੀ ਤੇ 16 ਸਤੰਬਰ ਤੱਕ ਜਿਹੜਾ ਕਿ ਅਲਟੀਮੇਟਮ ਹੈ, ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਡਾਕਟਰਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਅਸੀਂ ਇਸ ਤੋਂ ਵੱਡਾ ਸੰਘਰਸ਼ ਵਿੱਢਾਂਗੇ। ਤਾਂ ਵੱਡਾ ਸੰਘਰਸ਼ ਵਿੱਢਣ ਦਾ ਐਲਾਨ ਵੀ ਜਿਹੜਾ ਜਾਂ ਚੇਤਾਵਨੀ ਹੈ ਜਿਹੜੀ ਉਹ ਡਾਕਟਰਾਂ ਵੱਲੋਂ ਦਿੱਤੀ ਗਈ ਹੈ ਤੇ ਦੇਖਣਾ ਹੋਏਗਾ ਕਿ ਹੁਣ ਸਰਕਾਰ ਕਦੋਂ ਤੱਕ ਇਸ ਮਸਲੇ ਦਾ ਹੱਲ ਕਰੇਗੀ। ਹਾਲਾਂਕਿ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਪ੍ਰਕਿਰਿਆ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੈਸੇ ਹੈ ਜਿਹੜੇ ਪਹਿਲਾਂ ਨਾਲੋਂ ਵਧਾ ਕੇ ਭੇਜੇ ਜਾ ਰਹੇ ਹੈ ਤੇ ਇਸ ਦੇ ਲਈ ਜਿਹੜੀ ਹੈ ਹਰ ਪੱਖ ਤੋਂ ਪੰਜਾਬ ਸਰਕਾਰ ਵੱਲੋਂ ਹਲਚਲ ਹੈ ਜਿਹੜੀ ਤੇਜ਼ ਕੀਤੀ ਗਈ ਹੈ ਤੇ ਪਰ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਇਸੇ ਦੇ ਚੱਲਦਿਆਂ ਓਪੀਡੀ ਬੰਦ ਰੱਖਣ ਦਾ ਐਲਾਨ ਕੀਤਾ ਹੈ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਡਾਕਟਰਾਂ ਵੱਲੋਂ ਪੰਜਾਬ ਭਰ ਵਿੱਚ ਸਰਕਾਰੀ ਹਸਪਤਾਲਾਂ ਵਿੱਚ ਅਤੇ ਜੋ ਵੀ ਸਰਕਾਰ ਦੇ ਅਧੀਨ ਹਸਪਤਾਲ ਆਉਂਦੇ ਨੇ, ਉਹਨਾਂ ਡਾਕਟਰਾਂ ਵੱਲੋਂ ਅੱਜ ਐਲਾਨ ਕੀਤਾ ਗਿਆ ਹੈ ਕਿ 3 ਘੰਟੇ ਓਪੀਡੀ ਬੰਦ ਰੱਖੀ ਜਾਏਗੀ। 8 ਵਜੇ ਤੋਂ ਲੈ ਕੇ 3 ਵਜੇ ਤੱਕ, ਮਾਫ ਕਰਨਾ, 11 ਵਜੇ ਤੱਕ ਜਿਹੜੀ ਆ ਉਹ ਓਪੀਡੀ ਬੰਦ ਰਹੇਗੀ ਅਤੇ ਮਰੀਜ਼ਾਂ ਨੂੰ ਕਾਫੀ ਜਿਹੜਾ ਖੱਜਲ ਖੁਆਰ ਹੋਣਾ ਪੈ ਸਕਦਾ, ਕਿਉਂਕਿ ਬਹੁਤ ਸਾਰੇ ਮਰੀਜ਼ ਆ ਜਿਹੜੇ ਉਹ ਸਵੇਰੇ ਸਵੇਰੇ ਤਾਂ ਸਾਜਰੇ ਜਾ ਕੇ ਵਾਰੀ ਦੀ ਉਡੀਕ ਕਰਦੇ ਨੇ ਤੇ ਲਾਈਨਾਂ ਵਿੱਚ ਲੱਗ ਜਾਂਦੇ ਨੇ, ਪਰ ਹੁਣ ਇਹ ਲਾਈਨਾਂ 11 ਵਜੇ ਤੋਂ ਬਾਅਦ ਲੱਗਣੀਆਂ ਸ਼ੁਰੂ ਹੋ ਸਕਦੀਆਂ ਨੇ, ਕਿਉਂਕਿ 3 ਦਿਨ ਦੇ ਲਈ ਐਲਾਨ ਹੈ ਜਿਹੜਾ ਉਹ ਡਾਕਟਰਾਂ ਨੇ ਕੀਤਾ ਹੈ ਕਿ 3 ਦਿਨਾਂ 'ਚ ਜੇਕਰ ਸਰਕਾਰ ਨੇ ਸਾਡੀ ਮੰਗਾਂ ਨਹੀਂ ਮੰਨੀਆਂ ਤਾਂ ਇਸ ਤੋਂ ਵੱਡਾ ਜਿਹੜਾ ਸੰਘਰਸ਼ ਆ ਉਹ 16 ਸਤੰਬਰ ਤੋਂ ਬਾਅਦ ਕੀਤਾ ਜਾਏਗਾ। ਅੱਜ ਫਿਰ ਤੋਂ ਡਾਕਟਰਾਂ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਤੇ ਪੰਜਾਬ ਭਰ ਦੇ ਹਸਪਤਾਲਾਂ ਵਿੱਚ ਡਾਕਟਰਾਂ ਨੇ ਹੜਤਾਲ ਹੈ ਜਿਹੜੀ ਉਹ ਕਰ ਦਿੱਤੀ ਹੈ। ਤਾਂ।